ਅਰਾਊਂਡ ਅਰਲੀ ਏਟੀਨਥ ਸੈਂਚੁਰੀ 'ਚ ਕੋਈ ਇੱਥੇ ਡਿਵੈਲਪਮੈਂਟ ਹੈ ਨਹੀਂ ਸੀ, ਸਾਰੀ ਜਗ੍ਹਾ ਰੇਤਲੀ ਜ਼ਮੀਨ ਸੀਗੀ। ਥੋੜ੍ਹੇ ਬਹੁਤੇ ਇੱਥੇ ਮਛੁਆਰੇ ਰਹਿੰਦੇ ਸੀ ਤੇ ਉਹ ਪਰਲ ਦਾ ਐਕਸਪੋਰਟ ਇੰਪੋਰਟ ਕਰਦੇ ਸੀਗੇ। ਦੁਬਈ ਤਿੰਨ ਕੰਟੀਨੈਂਟਸ ਨੂੰ ਕਨੈਕਟ ਕਰਦੀ ਸੀ, ਜਿਸ ਕਰਕੇ ਯੂਰਪ ਦੇ ਹੋਰ ਕਈ ਦੇਸ਼ ਦੁਬਈ ਤੇ ਕਬਜ਼ਾ ਕਰਨਾ ਚਾਹੁੰਦੇ ਸੀ। ਹਰ ਕੋਈ ਇਸ ਦੇਸ਼ ਤੇ ਕਬਜ਼ਾ ਤਾਂ ਕਰਨਾ ਚਾਹੁੰਦੇ ਸੀ, ਪਰ ਇਸ ਦੀ ਡਿਵੈਲਪਮੈਂਟ ਕੋਈ ਨਹੀਂ ਕਰਨਾ ਚਾਹੁੰਦਾ ਸੀ। ਸ਼ੇਖ ਰਾਸ਼ਿਦ ਨੂੰ ਘੁੰਮਣ ਦਾ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਸੀ। ਉਹ ਜਦ ਵੀ ਯੂਰਪ ਜਾਂਦਾ, ਉਹ ਸੋਚਦਾ ਕਿ ਮੈਂ ਇਹੋ ਜਿਹਾ ਇਨਫਰਾਸਟ੍ਰਕਚਰ ਕਾਸ਼ ਆਪਣੇ ਦੁਬਈ ਦੇ ਵਿੱਚ ਬਣਾ ਸਕਾਂ। ਫਿਰ ਸ਼ੇਖ ਰਾਸ਼ਿਦ ਨੇ ਉਹਦੇ ਕੋਲ ਜਿੰਨਾ ਵੀ ਪੈਸਾ ਸੀ, ਉਹਦੀ ਜਿੰਨੀ ਵੀ ਇਨਕਮ ਸੀ, ਉਹ ਸਾਰੀ ਇਸ ਪੋਰਟ ਦੇ ਵਾਧੇ ਤੇ ਲਾ ਦਿੱਤੀ ਤੇ ਸ਼ੇਖ ਰਾਸ਼ਿਦ ਦੀਆਂ ਉਮੀਦਾਂ ਖਰੀਆਂ ਉਤਰੀਆਂ। ਪੋਰਟ ਹੌਲੀ ਹੌਲੀ ਬਿਜ਼ੀ ਹੋਣ ਲੱਗਦਾ ਹੈ ਤੇ ਦੁਬਈ ਬਹੁਤ ਜ਼ਿਆਦਾ ਪ੍ਰੋਫਿਟ ਬਣਾਉਣ ਲੱਗ ਜਾਂਦਾ ਹੈ।
I haven't changed it, and everybody knows. You know, the whole country knows my number.
ਜੇ ਮੈਂ ਕਹਾਂ ਦੁਬਈ ਤਾਂ ਤੁਹਾਡੇ ਦਿਮਾਗ 'ਚ ਪਹਿਲੀ ਚੀਜ਼ ਕੀ ਆਉਂਦੀ ਹੈ? ਇੱਕ ਇਹੋ ਜਿਹਾ ਦੇਸ਼ ਜੋ ਤੇਲ 'ਤੇ ਨਿਰਭਰ ਕਰਦਾ। ਪਰ ਜੇ ਮੈਂ ਤੁਹਾਨੂੰ ਕਹਾਂ ਕਿ ਤੇਲ ਦੀ ਕੰਟਰੀਬਿਊਸ਼ਨ ਸਿਰਫ ਇੱਕ ਪਰਸੈਂਟ ਹੈ ਦੁਬਈ ਦੀ ਜੀ ਡੀ ਪੀ ਦੇ ਵਿੱਚ। ਜੀ ਡੀ ਪੀ ਮਤਲਬ ਦੇਸ਼ ਦੀ ਸਾਲਾਨਾ ਆਮਦਨ ਜੋ ਉਹ ਐਕਸਪੋਰਟ ਕਰਕੇ ਕਮਾਉਂਦਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਮੇਰੇ YouTube channel Singhtalks ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਕਿ ਕਿਵੇਂ ਦੁਬਈ, ਜੋ ਕਿਸੇ ਸਮੇਂ ਮਛੁਆਰਿਆਂ ਦਾ ਸ਼ਹਿਰ ਕਿਹਾ ਜਾਂਦਾ ਸੀ, ਇੰਨਾ ਡਿਵੈਲਪ ਬਣਿਆ ਤੇ ਪੂਰੀ ਦੁਨੀਆ ਦੀ ਇਨਸਪੀਰੇਸ਼ਨ ਬਣਿਆ। ਜੇ ਆਪਾਂ ਥੋੜ੍ਹੇ ਜਿਹਾ ਜੀਓਗ੍ਰਾਫੀਕਲ ਏਰੀਆ ਨੂੰ ਸਮਝੀਏ ਤਾਂ ਸੱਤ ਕਿੰਗਡਮਸ ਨੂੰ ਮਿਲਾ ਕੇ ਇੱਕ ਦੇਸ਼ ਬਣਾਇਆ ਜਾਂਦਾ ਹੈ, ਜਿਸ ਦਾ ਨਾਮ ਰੱਖਿਆ ਜਾਂਦਾ ਹੈ ਯੂ ਏ ਈ। ਹੁਣ ਇਸ ਕੰਟਰੀ ਦੇ ਵਿੱਚ ਕਿੰਗਡਮਸ ਨੇ ਤੇ ਸਿਟੀਜ਼ ਨੇ, ਐਮੀਰੇਟਸ ਆਫ ਦੁਬਈ ਤੇ ਉਸ ਵਿੱਚ ਇੱਕ ਸਿਟੀ ਹੈ ਦੁਬਈ। ਉਵੇਂ ਇੱਕ ਹੋਰ ਕਿੰਗਡਮ ਹੈ ਐਮੀਰੇਟਸ ਆਫ ਅਬੂ ਧਾਬੀ ਤੇ ਉਸ ਵਿੱਚ ਸਿਟੀ ਹੈਗੀ ਆ ਅਬੂ ਧਾਬੀ। ਤੇ ਜਿਹੜਾ ਅਬੂ ਧਾਬੀ ਦਾ ਰੂਲਰ ਹੁੰਦਾ ਉਹਨੂੰ ਪ੍ਰੈਜ਼ੀਡੈਂਟ ਬਣਾਇਆ ਜਾਂਦਾ ਤੇ ਜਿਹੜਾ ਦੁਬਈ ਦਾ ਰੂਲਰ ਹੁੰਦਾ ਉਹਨੂੰ ਪ੍ਰਾਈਮ ਮਿਨਿਸਟਰ ਬਣਾਇਆ ਜਾਂਦਾ। ਤੇ ਇਹ ਦੋਨੋਂ ਕਿੰਗਡਮਸ ਦੇ ਵਿੱਚ ਹੀ ਸਾਰੀ ਪੋਲੀਟੀਕਲ ਪਾਵਰ ਰਹਿੰਦੀ ਆ, ਜਿਸ ਕਰਕੇ ਹੋਰ ਕਿਸੇ ਕਿੰਗਡਮ ਦੀ ਇੰਨੀ ਡਿਵੈਲਪਮੈਂਟ ਨਹੀਂ ਹੋ ਸਕੀ ਤੇ ਇਹ ਜਿਹੜੀਆਂ ਦੋ ਕਿੰਗਡਮਸ ਨੇ ਇਹਨਾਂ ਦੀ ਉਹ ਬਹੁਤ ਜ਼ਿਆਦਾ ਡਿਵੈਲਪਮੈਂਟ ਹੋਈ ਹੈ। ਹੁਣ ਦੁਬਈ ਨੂੰ ਸਮਝਣ ਲਈ ਆਪਾਂ ਨੂੰ ਥੋੜ੍ਹਾ ਜਿਹਾ ਪਾਸਟ ਵਿੱਚ ਜਾਣਾ ਪੈਣਾ। ਅਰਾਊਂਡ ਅਰਲੀ ਏਟੀਨਥ ਸੈਂਚੁਰੀ 'ਚ ਕੋਈ ਇੱਥੇ ਡਿਵੈਲਪਮੈਂਟ ਹੈ ਨਹੀਂ ਸੀ, ਸਾਰੀ ਜਗ੍ਹਾ ਰੇਤਲੀ ਜ਼ਮੀਨ ਸੀਗੀ। ਥੋੜ੍ਹੇ ਬਹੁਤੇ ਇੱਥੇ ਮਛੁਆਰੇ ਰਹਿੰਦੇ ਸੀ ਤੇ ਉਹ ਪਰਲ ਦਾ ਐਕਸਪੋਰਟ ਇੰਪੋਰਟ ਕਰਦੇ ਸੀ। ਫਿਰ ਅਠਾਰਾਂ ਸੌ ਤੇਤੀ ਦੇ ਵਿੱਚ ਮਕਤੂਮ ਬਿਨ ਸ਼ੇਖ ਨੂੰ ਦੁਬਈ ਦਾ ਰੂਲਰ ਬਣਾਇਆ ਜਾਂਦਾ ਤੇ ਇਸੀ ਸਮੇਂ ਜਿਹੜੇ ਈਸਟ ਇੰਡੀਆ ਕੰਪਨੀ ਸੀ ਉਹ ਬੰਬੇ ਤੋਂ ਇੰਪੋਰਟ ਐਕਸਪੋਰਟ ਕਰਦੀ ਸੀ ਲੰਡਨ, ਪਰ ਉਹਨਾਂ ਨੂੰ ਰਾਹ ਦੇ ਵਿੱਚ ਪਾਇਰੇਟਸ ਦੁਆਰਾ ਲੁੱਟ ਲਿਆ ਜਾਂਦਾ ਸੀ। ਫਿਰ ਬ੍ਰਿਟਿਸ਼ਰਸ ਲੱਭ ਰਹੇ ਸੀ ਵੀ ਕੋਈ ਸਾਨੂੰ ਇਹੋ ਜਿਹਾ ਦੇਸ਼ ਮਿਲੇ ਜੋ ਸਾਨੂੰ ਸਿਕਿਉਰਿਟੀ ਦੇ ਸਕੇ ਤੇ ਇਹਨਾਂ ਪਾਇਰੇਟਸ ਤੋਂ ਬਚ ਕੇ ਅਸੀਂ ਆਪਣੇ ਵਾਪਸ ਦੇਸ਼ ਆ ਸਕੀਏ। ਫਿਰ ਅਠਾਰਾਂ ਸੌ ਤਿੰਨ ਦੇ ਵਿੱਚ ਇੱਕ ਕੰਟਰੈਕਟ ਸਾਈਨ ਹੁੰਦਾ ਬ੍ਰਿਟਿਸ਼ਰਸ ਤੇ ਦੁਬਈ ਦੇ ਵਿੱਚ।
ਬ੍ਰਿਟਿਸ਼ਰਸ ਨੂੰ Dubai ਸਿਕਿਉਰਿਟੀ ਦਊਗੀ ਤੇ ਬਦਲੇ ਵਿੱਚ ਬ੍ਰਿਟਿਸ਼ਰਸ ਉਹਨਾਂ ਨੂੰ ਉਹਦੀ ਤਨਖਾਹ ਦੇਣਗੇ। ਦੁਬਈ ਤਿੰਨ ਕੰਟੀਨੈਂਟਸ ਨੂੰ ਕਨੈਕਟ ਕਰਦੀ ਸੀ, ਜਿਸ ਕਰਕੇ ਯੂਰਪ ਦੇ ਹੋਰ ਕਈ ਦੇਸ਼ ਦੁਬਈ ਤੇ ਕਬਜ਼ਾ ਕਰਨਾ ਚਾਹੁੰਦੇ ਸੀ। ਹਰ ਕੋਈ ਇਸ ਦੇਸ਼ ਤੇ ਕਬਜ਼ਾ ਤਾਂ ਕਰਨਾ ਚਾਹੁੰਦੇ ਸੀ, ਪਰ ਇਸ ਦੀ ਡਿਵੈਲਪਮੈਂਟ ਕੋਈ ਨਹੀਂ ਕਰਨਾ ਚਾਹੁੰਦਾ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਜੇ ਦੁਬਈ ਦੀ ਅਸੀਂ ਡਿਵੈਲਪਮੈਂਟ ਕਰੀਏ, ਇਸ ਦੇ ਉੱਤੇ ਬਹੁਤ ਜ਼ਿਆਦਾ ਖਰਚਾ ਵੀ ਆ ਜਾਣਾ, ਕਿਉਂਕਿ ਹਰ ਪਾਸੇ ਰੇਤਲੀ ਜ਼ਮੀਨ ਆ, ਬੰਜਰ ਜ਼ਮੀਨ ਆ। ਜੇ ਰੇਤ ਉੱਤੇ ਕੋਈ ਵੀ ਬਿਲਡਿੰਗ ਜਾਂ ਘਰ ਵਗੈਰਾ ਬਣਾਵਾਂਗੇ ਤਾਂ ਖਰਚਾ ਬਹੁਤ ਜ਼ਿਆਦਾ ਹੋ ਜਾਣਾ, ਜਿਸ ਕਰਕੇ ਉਹਨਾਂ ਨੂੰ ਹੀ ਬਹੁਤ ਜ਼ਿਆਦਾ ਨੁਕਸਾਨ ਹੋਊਗਾ। ਫਿਰ ਕਈ ਸਾਲ ਬੀਤ ਜਾਂਦੇ ਨੇ। ਫਿਰ ਉੱਨੀ ਸੌ ਅਠਵੰਜਾ ਦੇ ਵਿੱਚ ਰਾਸ਼ਿਦ ਬਿਨ ਸੈਯਦ ਨੂੰ ਦੁਬਈ ਦਾ ਨਵਾਂ ਰੂਲਰ ਬਣਾਇਆ ਜਾਂਦਾ ਹੈ। ਫਿਰ ਇੱਥੋਂ ਸ਼ੁਰੂ ਹੁੰਦਾ ਦੁਬਈ ਦਾ ਪਿੰਡ ਤੋਂ ਸ਼ਹਿਰ ਬਣਨ ਦਾ ਸਫ਼ਰ। ਦਾ ਸ਼ੌਂਕ ਹੁੰਦਾ ਸੀ। ਉਹ ਜਦ ਵੀ ਯੂਰਪ ਜਾਂਦਾ, ਉਹ ਸੋਚਦਾ ਕਿ ਮੈਂ ਇਹੋ ਜਿਹਾ ਇਨਫਰਾਸਟ੍ਰਕਚਰ ਕਾਸ਼ ਆਪਣੇ ਦੁਬਈ ਦੇ ਵਿੱਚ ਬਣਾ ਸਕਾਂ। ਉਹ ਲੰਡਨ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦਾ ਸੀ। ਲੰਡਨ ਦੀਆਂ ਜਿਹੜੀਆਂ ਬਿਲਡਿੰਗਸ ਉਹ ਦੇਖਦਾ ਸੀ, ਉਹ ਸੋਚਦਾ ਸੀ ਵੀ ਕਾਸ਼ ਮੈਂ ਇਹੋ ਜਿਹੀਆਂ ਬਿਲਡਿੰਗਸ ਸੇਮ ਦੁਬਈ ਦੇ ਵਿੱਚ ਵੀ ਜਾ ਕੇ ਬਣਾਵਾਂ। ਜਿਹੜਾ ਸ਼ੇਖ ਰਾਸ਼ਿਦ ਸੀ, ਉਹ ਬਹੁਤ ਹੀ ਸਮਝਦਾਰ ਲੀਡਰ ਸੀ। ਉਹ ਦੇਖਦਾ ਕਿ ਜਿਹੜੀ ਦੁਬਈ ਦੀ ਲੋਕੇਸ਼ਨ ਹੈ, ਉਹ ਏਸ਼ੀਆ, ਅਫਰੀਕਾ ਤੇ ਯੂਰਪ ਨੂੰ ਕਨੈਕਟ ਕਰਦੀ ਹੈ। ਫਿਰ ਉਹਨੂੰ ਇੱਕ ਓਪਰਚੁਨਿਟੀ ਦੇਖਦੀ ਹੈ ਟ੍ਰੇਡਿੰਗ ਟਰਾਂਸਪੋਰਟ ਦੀ। ਉਹ ਦੇਖਦਾ ਕਿ ਜੇ ਮੈਂ ਓਪਰਚੁਨਿਟੀ ਨੂੰ ਗ੍ਰੈਬ ਕਰ ਲਵਾਂ, ਦੁਬਈ ਦੀ ਕਿੰਨੀ ਜ਼ਿਆਦਾ ਡਿਵੈਲਪਮੈਂਟ ਹੋ ਜਾਵੇ। ਉਸ ਵੇਲੇ ਦੁਬਈ ਕੋਲ ਇੱਕ ਹੀ ਆਪਣਾ ਪੋਰਟ ਹੁੰਦਾ ਸੀ, ਪਰ ਉਹ ਪੋਰਟ ਬਹੁਤ ਜ਼ਿਆਦਾ ਛੋਟਾ ਸੀ, ਜਿਸ ਕਰਕੇ ਜਿਹੜੀਆਂ ਬੜੀਆਂ ਸ਼ਿਪਸ ਹੁੰਦੀਆਂ ਸੀ, ਉਹ ਇਸ ਪੋਰਟ ਤੇ ਆ ਨਹੀਂ ਸਕਦੀਆਂ ਸੀ। ਫਿਰ ਸ਼ੇਖ ਰਾਸ਼ਿਦ ਨੇ ਉਹਦੇ ਕੋਲ ਜਿੰਨਾ ਵੀ ਪੈਸਾ ਸੀ, ਉਹਦੀ ਜਿੰਨੀ ਵੀ ਇਨਕਮ ਸੀ, ਉਹ ਸਾਰੀ ਇਸ ਪੋਰਟ ਦੇ ਵਾਧੇ ਤੇ ਲਾ ਦਿੱਤੀ। ਉਹਨੇ ਇਹ ਪੋਰਟ ਨੂੰ ਹੋਰ ਵੱਡਾ ਕਰਾਇਆ ਤੇ ਹੋਰ ਡੂੰਘਾ ਕਰਾਇਆ ਤਾਂ ਕਿ ਜਿਹੜੀਆਂ ਬੜੀਆਂ ਸ਼ਿਪਸ ਨੇ ਉਹ ਵੀ ਇੱਥੇ ਰੁਕ ਸਕਣ। ਉਹਨੇ ਇਸ ਪੋਰਟ ਦੀ ਡਿਵੈਲਪਮੈਂਟ ਲਈ ਕਈ ਲੋਨ ਵੀ ਲਿੱਤੇ, ਪਰ ਸਾਰੇ ਇਸ ਦੇ ਉੱਤੇ ਹੱਸਦੇ ਹੁੰਦੇ ਸੀ ਵੀ ਤੂੰ ਇਹ ਸਾਰਾ ਪੈਸਾ ਖਰਾਬ ਕਰ ਰਿਹਾ। ਪਰ ਸ਼ੇਖ ਰਾਸ਼ਿਦ ਨੂੰ ਆਪਣੇ ਆਪ ਤੇ ਪੂਰਾ ਭਰੋਸਾ ਸੀ ਤੇ ਉਹਨੂੰ ਪਤਾ ਸੀ ਵੀ ਇਹ ਮੇਰੀ ਮਿਹਨਤ ਨੇ ਇੱਕ ਦਿਨ ਫਲ ਜ਼ਰੂਰ ਦੇਣਾ। ਤੇ ਸ਼ੇਖ ਰਾਸ਼ਿਦ ਦੀਆਂ ਉਮੀਦਾਂ ਖਰੀਆਂ ਉਤਰੀਆਂ। ਪੋਰਟ ਹੌਲੀ-ਹੌਲੀ ਬਿਜ਼ੀ ਹੋਣ ਲੱਗਦਾ ਤੇ ਦੁਬਈ ਬਹੁਤ ਜ਼ਿਆਦਾ ਪ੍ਰੋਫਿਟ ਬਣਾਉਣ ਲੱਗ ਜਾਂਦਾ। ਇਹ ਪੋਰਟ ਤੋਂ ਜਿਹੜੇ ਵੀ ਪ੍ਰੋਫਿਟਸ ਹੁੰਦੇ ਸੀ, ਉਹ ਸ਼ੇਖ ਰਾਸ਼ਿਦ ਰੀਇਨਵੈਸਟ ਕਰ ਦਿੰਦਾ ਸੀ ਦੁਬਈ ਦੀ ਇਨਫਰਾਸਟ੍ਰਕਚਰ 'ਚ ਤੇ ਥੋੜ੍ਹੇ ਬਹੁਤੇ ਏਅਰਪੋਰਟ ਦੀ ਡਿਵੈਲਪਮੈਂਟ ਤੇ। ਫਿਰ ਉੱਨੀ ਸੌ ਛਿਆਸਠ ਦੇ ਵਿੱਚ ਦੁਬਈ ਵਿੱਚੋਂ ਤੇਲ ਮਿਲਦਾ। ਹਰ ਨਿਊਜ਼ ਚੈਨਲ ਇਸ ਨੂੰ ਕਵਰ ਕਰਦਾ ਕਿ ਦੁਬਈ ਇੱਕ ਅਮੀਰ ਦੇਸ਼ ਬਣਨ ਜਾ ਰਿਹਾ।
ਪਰ ਸ਼ੇਖ ਰਾਸ਼ਿਦ ਨੂੰ ਪਤਾ ਹੁੰਦਾ ਕਿ ਇਹ ਤੇਲ ਦੀ ਕੁਆਂਟੀਟੀ ਬਹੁਤ ਜ਼ਿਆਦਾ ਘੱਟ ਹੈ ਤੇ ਇਸ ਵਿੱਚੋਂ ਜਿਹੜਾ ਵੀ ਪ੍ਰੋਫਿਟ ਹੁੰਦਾ ਏ, ਉਹ ਉਹਨੂੰ ਰੀਇਨਵੈਸਟ ਕਰਕੇ ਉਹਦੇ ਇਨਫਰਾਸਟ੍ਰਕਚਰ ਨੂੰ ਹੋਰ ਸੁਧਾਰਦਾ ਸੀ। ਤੇ ਇਹ ਸ਼ੇਖ ਰਾਸ਼ਿਦ ਦਾ ਬਿਲਕੁਲ ਸਹੀ ਮੂਵ ਸੀ। ਜੇ ਉਹ ਤੇਲ ਤੇ ਨਿਰਭਰ ਕਰਦੇ ਤਾਂ ਇਸ ਸਮੇਂ Dubai ਦੀ ਹਾਲਤ ਬਹੁਤ ਮਾੜੀ ਹੋ ਜਾਣੀ ਸੀ। ਫਿਰ ਸ਼ੇਖ ਰਾਸ਼ਿਦ ਦੁਨੀਆ ਭਰ 'ਚ ਬੈਠੇ ਹਾਈਲੀ ਸਕਿਲਡ ਆਰਕੀਟੈਕਟ ਤੇ ਇੰਜੀਨੀਅਰਸ ਨੂੰ ਸੱਦਾ ਦਿੰਦਾ ਕਿ ਉਹ ਮੇਰੇ ਦੇਸ਼ ਵਿੱਚ ਆਉਣ ਤੇ Dubai ਦਾ ਹੋਰ ਜ਼ਿਆਦਾ ਵਿਕਾਸ ਕਰਨ। ਫਿਰ ਉੱਨੀ ਸੌ ਅਠਾਸੀ ਦੇ ਵਿੱਚ ਬ੍ਰਿਟਿਸ਼ਰਸ Dubai ਛੱਡ ਦਿੰਦੇ ਨੇ ਤੇ ਫਿਰ ਉੱਨੀ ਸੌ ਇਕਹੱਤਰ ਦੇ ਵਿੱਚ ਸੱਤ ਕਿੰਗਡਮਸ ਮਿਲ ਕੇ ਇੱਕ ਦੇਸ਼ ਬਣਾ ਲੈਂਦੀਆਂ ਨੇ, ਯੂ ਏ ਈ। Dubai ਵਿਕਾਸ ਕਰ ਰਿਹਾ ਸੀ, ਪਰ ਵੱਧਦੇ ਵਿਕਾਸ ਨਾਲ ਇਹਨਾਂ ਦਾ ਜਿਹੜਾ ਪੋਰਟ ਸੀ ਉਹ ਬਹੁਤ ਜ਼ਿਆਦਾ ਛੋਟਾ ਪੈ ਰਿਹਾ ਸੀ। ਇਹਨਾਂ ਨੂੰ ਰੀਫਿਊਲਿੰਗ, ਲੋਡਿੰਗ, ਅਨਲੋਡਿੰਗ ਵਰਗੀ ਸਮੱਸਿਆ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਸੀ। ਇਸ ਸਮੱਸਿਆ ਦਾ ਹੱਲ ਕਰਨ ਲਈ ਉੱਨੀ ਸੌ ਬਹੱਤਰ ਦੇ ਵਿੱਚ ਪੋਰਟ ਰਾਸ਼ਿਦ ਬਣਾਇਆ ਜਾਂਦਾ। ਇੱਥੋਂ Dubai ਬਹੁਤ ਜ਼ਿਆਦਾ ਵਿਕਾਸ ਕਰਦਾ ਤੇ Dubai ਨੂੰ ਬਹੁਤ ਜ਼ਿਆਦਾ ਪ੍ਰੋਫਿਟਸ ਵੀ ਹੁੰਦੇ ਨੇ। ਪੋਰਟ ਰਾਸ਼ਿਦ ਦੀ ਕਾਮਯਾਬੀ ਨੂੰ ਦੇਖਦੇ ਹੋਏ ਉੱਨੀ ਸੌ ਉਨਾਸੀ ਦੇ ਵਿੱਚ ਮਿਡਲ ਈਸਟ ਦਾ ਸਭ ਤੋਂ ਵੱਡਾ ਪੋਰਟ ਜੈਬਲ ਅਲੀ ਬਣਾਇਆ ਗਿਆ। ਇਸ ਪੋਰਟ ਦੇ ਨਾਲ ਨਾਲ ਕਈ ਹੋਰ ਬਿਜ਼ਨਸ ਵੀ ਖੋਲ੍ਹੇ ਗਏ, ਜਿਵੇਂ ਸ਼ਿਪ ਰਿਪੇਅਰ, ਖਾਣ ਪੀਣ ਦੀਆਂ ਦੁਕਾਨਾਂ ਤੇ ਕਈ ਸਾਰੇ ਹੋਟਲ, ਤਾਂ ਕਿ ਡਿਵੈਲਪਮੈਂਟ ਪੋਰਟ ਤੋਂ ਲੈ ਕੇ ਅੰਦਰ ਸ਼ਹਿਰ ਵਿੱਚ ਆਵੇ। ਫਿਰ ਇੱਕ ਵੱਡੀ ਅਨਾਉਂਸਮੈਂਟ ਹੁੰਦੀ ਹੈ ਕਿ ਪੋਰਟ ਜੈਬਲ ਅਲੀ ਟੈਕਸ ਫ੍ਰੀ ਕਰ ਦਿੱਤਾ ਗਿਆ। ਕਿਸੇ ਨੂੰ ਹੁਣ ਐਕਸਪੋਰਟ ਡਿਊਟੀ ਦੇਣ ਦੀ ਨਹੀਂ ਲੋੜ, ਕਿਸੇ ਨੂੰ ਹੁਣ ਡੌਕ ਟੈਕਸ ਦੇਣ ਦੀ ਨਹੀਂ ਲੋੜ ਤੇ ਇਹ ਪੋਰਟ ਸ਼ਿਪਸ ਦਾ ਫੇਵਰੇਟ ਪੋਰਟ ਬਣ ਚੁੱਕਾ ਸੀ। ਤੁਹਾਨੂੰ ਇਹ ਸੋਚ ਕੇ ਹੈਰਾਨੀ ਹੋਊਗੀ ਕਿ ਇਹ ਪੋਰਟ ਦੇਸ਼ ਦੀ ਆਮਦਨ ਦਾ ਤੇਈ ਪਰਸੈਂਟ ਬਣ ਚੁੱਕਿਆ ਸੀ। ਸ਼ੇਖ ਰਾਸ਼ਿਦ ਚਾਹੁੰਦਾ ਸੀ ਕਿ Dubai ਸਾਰੀ ਨੈਸ਼ਨੈਲਿਟੀਜ਼ ਲਈ ਬਰਾਬਰ ਬਣਾਇਆ ਜਾਵੇ, ਜੇ ਕੋਈ ਫੋਰਨਰ ਇੱਥੇ ਆਵੇ ਤਾਂ ਉਹਨੂੰ ਡਿਸਕ੍ਰਿਮੀਨੇਸ਼ਨ ਨਾ ਫੇਸ ਕਰਨਾ ਪਵੇ। ਉਹਨਾਂ ਨੇ ਬਹੁਤ ਜ਼ਿਆਦਾ ਈਜ਼ੀ ਰੂਲਸ ਐਂਡ ਰੈਗੂਲੇਸ਼ਨਸ ਰੱਖੇ ਕਿ ਜੇ ਕੋਈ ਵੀ ਇੱਥੇ ਆਵੇ ਉਹ ਅਨਕੰਫਰਟੇਬਲ ਨਾ ਫੀਲ ਕਰੇ। ਪੋਰਟ ਦੀ ਸਕਸੈਸ ਤੇ Dubai ਦੀ ਇਮੀਗ੍ਰੇਸ਼ਨ 'ਚ ਥੋੜ੍ਹੇ ਜਿਹੇ ਬਦਲਾਅ ਲਿਆਉਣ ਨਾਲ ਟੂਰਿਜ਼ਮ ਬਹੁਤ ਜ਼ਿਆਦਾ ਵਧਿਆ। ਫਿਰ ਉੱਨੀ ਸੌ ਉਣਾਸੀ ਦੇ ਵਿੱਚ ਵਰਲਡ ਟ੍ਰੇਡ ਸੈਂਟਰ ਖੋਲ੍ਹਿਆ ਜਾਂਦਾ ਹੈ, ਜੋ ਉਨਤਾਲੀ ਮੰਜ਼ਿਲਾ ਹੁੰਦਾ ਹੈ। ਪਰ ਦੇਸ਼ ਭਰ ਦੀ ਮੀਡੀਆ ਇਹਨਾਂ ਤੇ ਹੱਸ ਰਹੀ ਹੁੰਦੀ ਹੈ ਕਿ ਦੁਨੀਆ ਭਰ ਦੇ ਵਿੱਚ ਸੌ ਮੰਜ਼ਿਲਾ ਇਮਾਰਤਾਂ ਆਮ ਹੋ ਚੁੱਕੀਆਂ ਨੇ ਤੇ Dubai ਸਿਰਫ ਉਨਤਾਲੀ ਮੰਜ਼ਿਲਾ ਬਣਾ ਰਿਹਾ ਹੈ। ਪਰ ਸ਼ੇਖ ਰਾਸ਼ਿਦ ਨੂੰ ਆਪਣੇ ਵਿਜ਼ਨ ਤੇ ਪੂਰਾ ਭਰੋਸਾ ਸੀ ਕਿ ਆਹ ਜਿਹੜੇ ਮੀਡੀਆ ਵਾਲੇ ਅੱਜ Dubai ਨੂੰ ਹਾਸੇ ਦਾ ਪਾਤਰ ਬਣਾ ਰਹੇ ਨੇ, ਉਹ ਇੱਕ ਨਾ ਇੱਕ ਦਿਨ ਸੁਰਖੀਆਂ ਦਾ ਪਾਤਰ ਵੀ ਜ਼ਰੂਰ ਬਣਾਉਣਗੇ। ਉੱਨੀ ਸੌ ਨੱਬੇ ਦੇ ਵਿੱਚ ਸ਼ੇਖ ਰਾਸ਼ਿਦ ਦਾ ਦੇਹਾਂਤ ਹੋ ਜਾਂਦਾ ਹੈ, ਪਰ ਉਹਨਾਂ ਦੇ ਸੁਪਨੇ ਉਹਨਾਂ ਦਾ ਮੁੰਡਾ ਜਿਉਂਦੇ ਰੱਖਦਾ। ਸ਼ੇਖ ਮੁਹੰਮਦ ਬਿਨ ਰਾਸ਼ਿਦ ਨੂੰ Dubai ਦਾ ਨਵਾਂ ਰੂਲਰ ਬਣਾਇਆ ਜਾਂਦਾ ਹੈ ਤੇ ਇਹਨਾਂ ਦੀ ਸੋਚ ਵੀ ਇਹਨਾਂ ਦੇ ਪਿਓ ਵਰਗੀ ਹੁੰਦੀ ਹੈ। ਇਹ ਵੀ ਆਪਣੇ ਦੇਸ਼ ਨੂੰ ਆਪਣੇ ਆਪ ਤੋਂ ਮੂਹਰੇ ਰੱਖਦੇ ਸੀ। Dubai ਦੀ ਡਿਵੈਲਪਮੈਂਟ ਤਾਂ ਹੋ ਰਹੀ ਸੀ, ਪਰ Dubai ਦੇ ਟੂਰਿਜ਼ਮ 'ਚ ਬਿਲਕੁਲ ਵਾਧਾ ਨਹੀਂ ਆ ਰਿਹਾ ਸੀ। ਫਿਰ ਸ਼ੇਖ ਮੁਹੰਮਦ ਨੇ ਆਰਕੀਟੈਕਟ ਡੈਨੀਅਲ ਬਰਹਮ ਦੀ ਇੰਸਪੀਰੇਸ਼ਨ ਲਈ, ਜੋ ਕਹਿੰਦਾ ਕਿ ਅਗਰ ਦੁਨੀਆ ਦਾ ਧਿਆਨ ਆਪਣੇ ਵੱਲ ਖਿੱਚਣਾ ਤੇ ਆਪਾਂ ਨੂੰ ਦੁਨੀਆ ਤੋਂ ਕੁਝ ਵੱਖ ਕਰਨਾ ਪੈਣਾ। ਫਿਰ ਉੱਨੀ ਸੌ ਨੜਿਨਵੇਂ ਦੇ ਵਿੱਚ ਬੁਰਜ ਅਲ ਅਰਬ ਦੀ ਓਪਨਿੰਗ ਹੁੰਦੀ ਹੈ ਤੇ ਇਹ ਉਸ ਸਮੇਂ ਦਾ ਸਭ ਤੋਂ ਮਹਿੰਗਾ, ਸਭ ਤੋਂ ਆਲੀਸ਼ਾਨ ਤੇ ਸਭ ਤੋਂ ਵੱਡਾ ਹੋਟਲ ਵੀ ਮੰਨਿਆ ਜਾਂਦਾ ਸੀ।
ਫਿਰ ਇਸ ਤੋਂ ਇੱਕ ਸਾਲ ਬਾਅਦ ਯੂਰਪ ਦੀ ਸਭ ਤੋਂ ਲੰਬੀ ਬਿਲਡਿੰਗ ਐਮੀਰੇਟਸ ਟਾਵਰ ਦੀ ਓਪਨਿੰਗ ਹੁੰਦੀ ਹੈ। ਪਰ ਇਹ ਕਾਮਯਾਬੀ ਤੋਂ ਸ਼ੇਖ ਮੁਹੰਮਦ ਇੰਨਾ ਸੈਟੀਸਫਾਈ ਨਹੀਂ ਸੀ। ਉਹ ਚਾਹੁੰਦਾ ਸੀ ਕਿ ਮੈਂ Dubai ਨੂੰ ਇੱਕ ਵੱਖਰੇ ਹੀ ਲੈਵਲ ਤੇ ਲੈ ਕੇ ਜਾਵਾਂ। ਫਿਰ ਮਿੱਟੀ ਵਿੱਚ ਘਰ ਬਣਾਉਣੇ, ਵੱਡੇ ਵੱਡੇ ਹੋਟਲ, ਬਿਲਡਿੰਗ, ਸਮੁੰਦਰ ਦੇ ਵਿੱਚ ਮਿੱਟੀ ਭਰ ਕੇ ਸਿਟੀ ਖੜ੍ਹੀ ਕਰਨੀ, ਆਈਲੈਂਡ ਬਣਾਉਣੇ, ਇਹ ਸਾਰਾ ਕੁਝ ਸੁਣਨ ਨੂੰ ਅਸੰਭਵ ਲੱਗਦਾ ਹੈ, ਪਰ Dubai ਦੇ ਇਹ ਸ਼ੇਖਾਂ ਨੇ ਸੰਭਵ ਕਰਕੇ ਦਿਖਾ ਦਿੱਤਾ ਸੀ। ਫਿਰ ਇਸ ਤੋਂ Dubai ਐਮੀਰੇਟਸ ਦਾ ਨਾਂ ਬਣਿਆ ਤੇ ਟੂਰਿਜ਼ਮ ਦੇ ਵਿੱਚ ਹੋਰ ਵਾਧਾ ਆਇਆ। ਫਿਰ ਦੋ ਹਜ਼ਾਰ ਦੋ ਦੇ ਵਿੱਚ ਇੱਕ ਪਾਲਿਸੀ ਲਿਆਈ ਜਾਂਦੀ ਆ ਜਿਸ ਨਾਲ ਕਿ ਫੋਰਨਰਸ ਹੁਣ Dubai ਦੇ ਵਿੱਚ ਆਪਣੀ ਜ਼ਮੀਨ ਖਰੀਦ ਸਕਦੇ ਸੀ ਤੇ ਇਸੀ ਸਮੇਂ Dubai ਨੂੰ ਟੈਕਸ ਫ੍ਰੀ ਵੀ ਐਲਾਨਿਆ ਜਾਂਦਾ ਹੈ। ਤੇ ਇਹ ਸਭ ਦੁਨੀਆ ਭਰ 'ਚ ਬੈਠੇ ਰੀਅਲ ਸਟੇਟ ਆਰਕੀਟੈਕਟ ਤੇ ਇੰਜੀਨੀਅਰਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦਾ ਹੈ ਕਿ ਉਹ ਇੱਥੇ ਆਉਣ ਤੇ ਰੈਜ਼ੀਡੈਂਸ਼ੀਅਲ ਬਿਲਡਿੰਗ, ਕਮਰਸ਼ੀਅਲ ਬਿਲਡਿੰਗ ਤੇ ਹੋਟਲ ਬਣਾਉਣ ਤੇ ਇੱਥੋਂ ਮੁਨਾਫੇ ਕਮਾਉਣ। ਜੇ ਉਹ Dubai ਦੇ ਵਿੱਚ ਲੱਖ ਡਾਲਰ ਕਮਾ ਰਹੇ ਨੇ ਤੇ ਉਹਨਾਂ ਦੀ ਜੇਬ ਦੇ ਵਿੱਚ ਵੀ ਲੱਖ ਡਾਲਰ ਜਾਊਗਾ। ਫਿਰ ਦੋ ਹਜ਼ਾਰ ਦਸ ਦੇ ਵਿੱਚ ਬੁਰਜ ਖਲੀਫਾ ਦੀ ਓਪਨਿੰਗ ਹੁੰਦੀ ਹੈ ਤੇ ਇਸ ਦੀ ਉਚਾਈ ਦਾ ਰਿਕਾਰਡ ਅੱਜ ਤੱਕ ਕੋਈ ਹੋਰ ਇਮਾਰਤ ਤੋੜ ਨਹੀਂ ਸਕੀ। ਤੇ ਜੋ ਮੀਡੀਆ ਕਿਸੇ ਸਮੇਂ Dubai ਨੂੰ ਹਾਸੇ ਦਾ ਪਾਤਰ ਬਣਾ ਰਹੀ ਸੀ ਤੇ ਅੱਜ ਉਹਨਾਂ ਦੀ ਨਿਊਜ਼ ਦੀ ਹੈਡਲਾਈਨ 'ਚ ਬੁਰਜ ਖਲੀਫਾ ਦਿਖ ਰਿਹਾ ਸੀ। Dubai ਨਵੀਆਂ ਉਚਾਈਆਂ ਨੂੰ ਛੂੰਹਦਾ, ਉੱਥੇ ਬਹੁਤ ਜ਼ਿਆਦਾ ਤਰੱਕੀ ਵੀ ਹੁੰਦੀ ਹੈ। ਸ਼ੇਖ ਮੁਹੰਮਦ Dubai ਨੂੰ ਫਾਈਨੈਂਸ਼ੀਅਲ ਹੱਬ ਬਣਾਉਣਾ ਚਾਹੁੰਦਾ ਸੀ। ਫਿਰ ਉੱਥੇ ਵਰਲਡ ਫਾਈਨੈਂਸ਼ੀਅਲ ਸੈਂਟਰ ਖੋਲ੍ਹਿਆ ਜਾਂਦਾ ਹੈ ਤੇ ਦੁਨੀਆ ਭਰ 'ਚ ਕਈ ਵੱਡੇ ਵੱਡੇ ਬੈਂਕ Dubai ਦੇ ਵਿੱਚ ਸ਼ਿਫਟ ਵੀ ਹੋ ਜਾਂਦੇ ਨੇ, ਜਿਸ ਦੇ ਨਾਲ Dubai ਦੀ ਤਰੱਕੀ 'ਚ ਹੋਰ ਵਾਧਾ ਆਉਂਦਾ ਤੇ ਦੁਨੀਆ ਭਰ ਦੀ ਇਹ ਇੰਸਪੀਰੇਸ਼ਨ ਬਣ ਜਾਂਦਾ ਹੈ। ਇਹ ਸੀ Dubai ਦੀ ਬਰਾਈਟ ਸਾਈਡ ਤੇ ਇਸ ਦੀ ਇੱਕ ਡਾਰਕ ਸਾਈਡ ਵੀ ਹੈ ਜੋ ਲੋਕਾਂ ਦੇ ਸਾਹਮਣੇ ਆ ਨਹੀਂ ਪਾਉਂਦੀ। ਕਿਵੇਂ ਇੰਡੀਆ, ਬੰਗਲਾਦੇਸ਼, ਪਾਕਿਸਤਾਨ ਵਰਗੇ ਸ਼ਹਿਰਾਂ ਤੋਂ ਇਹ ਲੇਬਰ Dubai ਦੇ ਵਿੱਚ ਬੁਲਾਉਂਦੇ ਨੇ ਤੇ ਉਹਨਾਂ ਨਾਲ ਕਿਵੇਂ ਬੁਰਾ ਵਿਵਹਾਰ ਕਰਦੇ ਨੇ। ਇਹ ਸਭ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਵਰ ਕਰਾਂਗੇ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੀ ਚੰਗਾ ਲੱਗਿਆ। ਅਸੀਂ ਇਨਫੋਰਮੇਟਿਵ ਵੀਡੀਓਸ ਲਿਆਂਦੇ ਰਹਾਂਗੇ। ਧੰਨਵਾਦ।